JUG NEWS ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਵਾਲਾ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਸਾਡੀਆਂ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ। ਆਓ ਸਾਰੇ ਰਲ lohri dheeyan di ਮਨਾਈਏ, ਧੀਆਂ ਨੂੰ ਪੜ੍ਹਾ ਤਿੰਨ ਪੀੜ੍ਹੀਆਂ ਪੜ੍ਹਾਈਏ, ਕੁੱਖ ਵਿੱਚ ਮਾਰਨ ਦੀ ਬੁਰਾਈ ਜੜ੍ਹੋਂ ਪੁੱਟ ਕੇ ਨਵਾਂ ਸੰਦੇਸ਼ ਸਾਰੇ ਜੱਗ ਵਿੱਚ ਫੈਲਾਈਏ। ਆਓ ਸਾਰੇ ਰਲ lohri dheeyan di ਮਨਾਈਏ। ਸੋ ਦੋਸਤੋ, ਪਿੰਡ ਨੂਰਪੁਰ ਬੇਟ ਵਿਖੇ ਸੰਤ ਰਾਮਪਾਲ ਸਿੰਘ ਜੀ ਝਾਂਡੇ ਵਾਲਿਆਂ ਦੇ ਜਨਮ ਦਿਨ ਨੂੰ ਸਮਰਪਿਤ ਧੀਆਂ ਦਾ ਸਾਲਾਨਾ ਲੋਹੜੀ ਮੇਲਾ ਮਿਤੀ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਮਨਾਇਆ ਗਿਆ। ਇਸ ਲੋਹੜੀ ਮੇਲੇ ਦੇ ਉੱਤੇ punjabi ਫਿਲਮੀ ਜਗਤ ਦੇ ਮਸ਼ਹੂਰ ਸਿਤਾਰੇ ਤਰਸੇਮ ਪੌਲ ਜੀ, ਪਰਮਿੰਦਰ ਗਿੱਲ ਜੀ ਤੇ ਸੰਜੂ ਸੋਲੰਕੀ ਤੋਂ ਇਲਾਵਾ ਸਾਬਕਾ ਮੰਤਰੀ ਸਰਦਾਰ ਮਲਕੀਤ ਸਿੰਘ ਦਾਖਾ ਇਸ ਪ੍ਰੋਗਰਾਮ ਤੇ ਪਹੁੰਚੇ। ਪ੍ਰੋਗਰਾਮ ਦਾ ਆਯੋਜਨ ਸਰਦਾਰ ਜਸਵੀਰ ਸਿੰਘ ਬਿੱਟੂ, ਸਾਬਕਾ ਸਰਪੰਚ ਪਿੰਡ ਨੂਰਪੁਰ ਬੇਟ ਵੱਲੋਂ ਉਚੇਚੇ ਤੌਰ ਤੇ ਪਿਛਲੇ ਗਿਆਰਾਂ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਸੋ ਦੋਸਤੋ, ਇਸ ਲੋਹੜੀ ਮੇਲੇ ਦੇ ਉੱਤੇ ਹਰ ਸਾਲ ਨਵ ਜੰਮੀਆਂ dheeyan di lohri ਬੜੇ ਸ਼ੌਂਕ ਤੇ ਪਿਆਰ ਨਾਲ ਮਨਾਈ ਜਾਂਦੀ ਹੈ। ਇਸ ਮੌਕੇ ਧੀਆਂ ਨੂੰ ਨਵੇਂ ਕੱਪੜੇ ਤੇ ਹੋਰ ਸੌਗਾਤਾਂ ਵੀ ਗਿਫਟ ਵਜੋਂ ਤੋਹਫੇ ਦੇ ਤੌਰ ਤੇ ਦਿੱਤੀਆਂ ਜਾਂਦੀਆਂ ਹਨ। ਸੋ ਇਹ ਮੇਲਾ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਕਾਫੀ ਮਸ਼ਹੂਰ ਹੋ ਚੁੱਕਿਆ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਮੇਲੇ ਤੇ ਆ ਕੇ ਧੀਆਂ ਨੂੰ ਵਧਾਈ ਦਿੰਦੇ ਹਨ, ਜਨਮ ਦਿਨ ਮੁਬਾਰਕਬਾਦ ਦਿੰਦੇ ਹਨ।
ਚਾਹੋਗੇ ਕੁੜੀਆਂ?
ਸਭ ਤੋਂ ਪਹਿਲਾਂ ਤਾਂ ਜੀ JUG NEWS ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਲੋਹੜੀ ਮੇਲੇ ਤੇ ਆਇਆ, ਇੱਥੇ ਗਿਆਰ੍ਹਵਾਂ ਲੋਹੜੀ ਮੇਲਾ ਜਿਹੜਾ ਮਨਾਇਆ ਜਾ ਰਿਹਾ ਧੀਆਂ ਦਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਰਗੇਨਾਈਜ਼ਰਸ ਵੱਲੋਂ ਇਹ ਇੱਕ ਬਹੁਤ ਨੇਕ ਅਤੇ ਉਸਾਰੂ ਉਪਰਾਲਾ ਹੈ ਕਿ ਧੀਆਂ ਨਾਲ ਸਮਾਜ ਜਿਹੜਾ ਹੈ ਉਹ, ਅਹ, ਮੇਰਾ ਕਹਿਣ ਦਾ ਮਤਲਬ ਹੈ ਕਿ ਧੀਆਂ ਤੋਂ ਬਿਨਾਂ ਜਿਹੜਾ ਸਮਾਜ, ਉਸਾਰੂ ਸਮਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਸੋ ਧੀਆਂ ਦਾ ਸਾਡੇ ਸਮਾਜ ਦੇ ਵਿੱਚ ਬਹੁਤ ਹੀ ਉੱਚਾ ਸਥਾਨ ਹੈ। ਸੋ ਕਈ ਜਿਹੜੇ ਲੋਕ ਇਸ ਚੀਜ਼ ਤੋਂ ਮੁਨਕਰ ਨੇ, ਕਈ ਵਾਰ ਅ, ਅ, ਕਿ, ਅ, ਆਪਾਂ ਜਾਣਦੇ ਹਾਂ ਕਿ ਕਈ ਵਾਰ ਅਖਬਾਰਾਂ 'ਚ ਜਾਂ ਇੱਧਰ ਉੱਧਰ ਇੱਦਾਂ ਦੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਧੀਆਂ ਨੂੰ ਉਹ ਮਾਨ ਸਨਮਾਨ ਨਹੀਂ ਦਿੱਤਾ ਜਾ ਰਿਹਾ ਜਿਸ ਦੀ ਉਹ ਡਿਜ਼ਰਵ ਕਰਦੀਆਂ ਨੇ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਹੁਣ ਉਹ ਗੱਲ ਨਹੀਂ, ਧੀਆਂ ਨੇ ਕਿਹੜੇ ਖੇਤਰ ਵਿੱਚ ਮੱਲਾਂ ਨਹੀਂ ਮਾਰਨੀਆਂ, ਸਾਨੂੰ ਇਹ ਸੋਚਣਾ ਚਾਹੀਦਾ। ਚਾਹੇ ਉਹ ਕੋਈ ਵੀ ਖੇਤਰ ਹੈ, ਚਾਹੇ ਰਾਜਨੀਤਿਕ ਖੇਤਰ ਹੈ, ਚਾਹੇ ਅ, ਖੇਡਾਂ ਦਾ ਖੇਤਰ ਹੈ ਜਾਂ ਕਿਸੇ ਸਮਾਜਿਕ ਕਾਰਜਾਂ ਦੇ ਵਿੱਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਅ, ਪਾਉਂਦੀਆਂ ਨੇ, ਮੋਢੇ ਨਾਲ ਮੋਢਾ ਵੋ- ਅਮ, ਜੋੜ ਕੇ ਚੱਲਦੀਆਂ ਨੇ। ਇਸ ਲਈ ਉਸਾਰੂ ਸਮਾਜ ਦੀ, ਮੈਂ ਫਿਰ ਇੱਕ ਵਾਰ ਕਹਾਂਗਾ, ਧੀਆਂ ਤੋਂ ਬਿਨਾਂ ਕਲਪਨਾ ਨਹੀਂ ਕੀਤੀ ਜਾ ਸਕਦੀ। ਸੋ ਅ, ਧੀਆਂ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ ਹੈ। ਇਸ ਜਿਵੇਂ ਕਿ ਮੈਂ ਕਈ ਵਾਰ ਪਹਿਲਾਂ ਵੀ ਆਖਿਆ, ਮੈਂ ਪਿਛਲੀ ਵਾਰ ਵੀ ਇੱਥੇ ਆਇਆ ਸੀ, ਇਹ ਇੱਕ ਅ, ਜਸਵੀਰ ਸਿੰਘ ਬਿੱਟੂ ਜੀ ਤੇ ਹੋਰ ਅ, ਸਰਦਾਰ ਨਰਿੰਦਰ ਸਿੰਘ ਜੀ, ਜਤਿੰਦਰ ਸਿੰਘ ਜੀ ਤੇ ਹੋਰ ਜਿੰਨੇ ਵੀ ਇਸ ਆਰਗੇਨਾਈਜੇਸ਼ਨ ਦੇ ਮੈਂਬਰਸ ਨੇ ਜਿਹੜੇ ਇਹ ਉਤਸਵ ਨੂੰ ਆਰਗੇਨਾਈਜ਼ ਕਰਦੇ ਨੇ, ਅ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਕਿਉਂਕਿ ਇਹ ਇੱਕ ਬਹੁਤ ਹੀ ਉਸਾਰੂ ਕੰਮ ਹੈ ਤੇ ਉਮੀਦ ਕਰਦੇ ਹਾਂ ਕਿ ਅਸੀਂ ਅ, ਇਸ ਮੇਲੇ ਦੇ ਵਿੱਚ ਬਾਰ-ਬਾਰ ਸ਼ਿਰਕ ਅ, ਸ਼ਿਰਕਤ ਕਰਾਂਗੇ, ਕਿਉਂਕਿ ਇਹੋ ਜਿਹੇ ਮੌਕੇ ਜਿਹੜੇ ਨੇ ਸਾਡੇ ਸਮਾਜ ਨੂੰ ਬਹੁਤ ਹੀ ਵਧੀਆ ਸੇਧ ਦਿੰਦੇ ਨੇ। ਸ਼ੁਕਰੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਪਰਮਿੰਦਰ ਗਿੱਲ। ਅੱਜ ਅਸੀਂ ਪਹੁੰਚੇ ਹੋਏ ਹਾਂ ਨੂਰਪੁਰ ਬੇਟ ਦੇ ਵਿੱਚ। ਜਸਵੀਰ ਸਿੰਘ ਵੀਰੇ ਨੇ, ਉਹਨਾਂ ਨੇ ਸਾਨੂੰ ਐਜ਼ ਏ ਗੈਸਟ ਬੁਲਾਇਆ ਸੀ ਅਤੇ ਅਸੀਂ ਐਡੇ ਜੋਗੇ ਤਾਂ ਹੈ ਨਹੀਂ ਕਿ, ਪਰ ਜਿਹੜਾ ਇੱਕ ਇਹਨਾਂ ਦਾ ਵਿਸ਼ਾ ਸੀ, ਮੇਰੇ ਖਿਆਲ ਗਿਆਰਾਂ ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਧੀਆਂ ਦੀ ਲੋਹੜੀ ਨੂੰ ਮਨਾਉਂਦੇ ਹੋਏ। ਬਹੁਤ ਸੋਹਣਾ ਪ੍ਰੋਗਰਾਮ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਜੂ ਸੋਲੰਕੀ ਤੁਹਾਡੇ ਸਾਰਿਆਂ ਨਾਲ ਮੁਖਾਤਬ ਹਾਂ। ਅੱਜ ਇੱਥੇ ਧੀਆਂ ਦੀ ਲੋਹੜੀ ਦੇ ਗਿਆਰ੍ਹਵੇਂ ਆਯੋਜਨ ਤੇ ਉਰੇ ਆਏ ਹਾਂ। ਜਸਬੀਰ ਸਿੰਘ ਬਿੱਟੂ ਉਹਨਾਂ ਦੇ ਸੁਨੇਹੇ ਤੇ ਇੱਥੇ ਪਹੁੰਚੇ ਹਾਂ ਜੀ। ਇਹ ਸਹੀ ਮਾਇਨਿਆਂ 'ਚ ਜਿਹਨੂੰ ਕਹਿੰਦੇ ਨੇ ਉਹ ਪਰਬ ਹੈ, ਉਹ ਤਿਉਹਾਰ ਹੈ, ਉਹ ਓਕੇਜਨ ਹੈ ਜਿੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ ਕਿ ਅਸੀਂ ਧੀਆਂ ਵਾਸਤੇ ਕੁਛ ਕਰ ਰਹੇ ਹਾਂ। ਬਹੁਤ ਸੁਣ ਕੇ ਚੰਗਾ ਲੱਗਦਾ ਅਤੇ ਇਸ ਆਯੋਜਨ 'ਤੇ ਮੈਨੂੰ ਆ ਕੇ ਬਹੁਤ ਖੁਸ਼ੀ ਹੋਈ ਹੈ ਅਤੇ ਮੈਂ ਆਸ ਕਰਦਾ ਕਿ ਮੈਂ ਨੂਰਪੁਰ ਬੇਟ ਬਾਰ-ਬਾਰ ਆਉਣਾ ਚਾਹੂੰਗਾ ਤਾਂ ਕਿ ਮੈਂ ਇਸ ਆਯੋਜਨ ਦਾ ਹਿੱਸਾ ਬਣ ਸਕਾਂ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਧੀਆਂ ਦੇ ਲੋਹੜੀ ਮੇਲੇ ਦੇ ਉੱਤੇ ਆਏ ਹੋ ਤੇ ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ ਹੈ ਵੀ ਧੀਆਂ ਕਿੰਨੀਆਂ ਕੁ ਸੇਫ ਨੇ?
ਦੇਖੋ, ਧੀਆਂ ਜਿਹੜੀਆਂ ਨੇ ਹਮੇਸ਼ਾ ਸੇਫ ਨੇ, ਲੇਕਿਨ ਜਿਹੜਾ ਕ੍ਰਾਈਮ ਰੇਟ ਆ ਉਹ ਹਮੇਸ਼ਾ ਵੱਧਦਾ ਔਰ ਉਹਦੇ ਵਿੱਚ ਸਾਡੀਆਂ ਲੜਕੀਆਂ 'ਤੇ ਵੀ ਇਸ ਤਰ੍ਹਾਂ ਦੇ ਕਈ ਵਾਰੀ ਵਾਰਦਾਤਾਂ ਹੋ ਜਾਂਦੀਆਂ ਨੇ। ਪਰ ਐਸੀ ਗੱਲ ਨਹੀਂ, ਧੀਆਂ ਵੀ ਮੁਕਾਬਲਾ ਕਰਦੀਆਂ ਨੇ, ਕੋਈ ਇਸ ਤਰ੍ਹਾਂ ਨਹੀਂ ਕਿ ਉਹਨਾਂ ਦੀ ਉਹਨਾਂ ਵੱਲ ਕੋਈ ਅੱਖ ਭਰ ਕੇ ਝਾਕੂਗਾ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਠੀਕ ਆ, ਜਿਹੜੇ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਉਹਨਾਂ ਦਾ ਪੇਸ਼ਾ ਹੁੰਦਾ ਕ੍ਰਾਈਮ ਕਰਨਾ, ਉਹ ਕਿਸੇ ਨਾ ਕਿਸੇ ਲੜਕੀ ਨਾਲ ਕਦੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਦੇ ਨੇ, ਤਾਂ ਮੈਂ ਸਮਝਦਾ ਕਿ ਜਿੱਥੇ ਉਹਨਾਂ ਦੇ ਪਿੱਛੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਸਾਡਾ ਸਾਰਾ ਸਮਾਜ ਉਹਨਾਂ ਦੇ ਪਿੱਛੇ ਖੜ੍ਹਦਾ ਔਰ ਉਹਨਾਂ ਲੋਕਾਂ ਨੂੰ ਹਮੇਸ਼ਾ ਫਟਕਾਰ ਪੈਂਦੀ ਹੈ।
ਲੋਹੜੀ ਮੇਲੇ ਬਾਰੇ ਕੀ ਕਹਿਣਾ ਚਾਹੋਗੇ ਜੀ? ਜ਼ਿਆਦਾਤਰ ਜਿਹੜੇ ਨੇ ਲੜਕਿਆਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਲੜਕੀਆਂ ਦੀ ਘੱਟ, ਪਰ ਤੁਸੀਂ ਇੱਕ ਉਪਰਾਲਾ ਕੀਤਾ ਲੜਕੀਆਂ ਦੀ ਲੋਹੜੀ ਮਨਾਉਣ ਦਾ, ਕੀ ਕਹਿਣਾ ਚਾਹੋਗੇ ਜੀ?
ਅਸੀਂ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਮਾਲਵਾ ਸੱਭਿਆਚਾਰਕ ਮੰਚ ਕੇ ਕੇ ਬਾਵਾ ਜੀ, ਅਸੀਂ ਸਾਰੇ ਰਲ ਕੇ ਧੀਆਂ ਦੀਆਂ ਲੋਹੜੀਆਂ ਮਨਾਉਣੀ ਸ਼ੁਰੂ ਕੀਤੀ ਸੀ। ਹੁਣ ਤਾਂ ਜਗ੍ਹਾ ਜਗ੍ਹਾ 'ਤੇ ਧੀਆਂ ਦੀਆਂ ਲੋਹੜੀਆਂ ਲੋਕੀ ਮਨਾਉਣ ਲੱਗ ਪਏ, ਸਮਾਜ ਦੇ ਵਿੱਚ ਜਾਗਰੂਕਤਾ ਆ ਗਈ ਔਰ ਮਨਾਉਣੀਆਂ ਵੀ ਚਾਹੀਦੀਆਂ ਨੇ ਲੋਹੜੀਆਂ ਧੀਆਂ ਦੀਆਂ, ਕਿਉਂਕਿ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ, ਹਰ ਖੇਤਰ ਵਿੱਚ ਇਹਨਾਂ ਨੇ ਨਾਮਣਾ ਖੱਟਿਆ ਔਰ ਜਿੰਨਾ ਮਾਂ ਬਾਪ ਦਾ, ਆਪਣੇ ਭੈਣਾਂ ਭਰਾਵਾਂ ਦਾ ਸਤਿਕਾਰ ਕਰਦੀਆਂ ਨੇ, ਉਹਨਾਂ ਨੂੰ ਪਿਆਰ ਕਰਦੀਆਂ ਨੇ, ਓਨਾ ਪੁੱਤਰ ਨਹੀਂ ਕਰਦੇ। ਪਰ ਮੈਂ ਸਮਝਦਾ ਕਿ ਜਿਵੇਂ ਆਮ ਕਹਾਵਤ ਹੈ ਕਿ ਧੀਆਂ ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਔਰ ਜੇ ਧੀਆਂ ਨਹੀਂ ਹੋਣਗੀਆਂ ਤਾਂ ਨੌਹਾਂ ਕਿੱਥੋਂ ਲਿਆਵਾਂਗੇ? ਇਸ ਕਰਕੇ ਧੀਆਂ ਹੋਣੀਆਂ ਬਹੁਤ ਜ਼ਰੂਰੀ ਨੇ, ਧੀਆਂ ਦੀਆਂ ਲੋਹੜੀਆਂ ਮਨਾਉਣੀਆਂ ਵੀ ਬਹੁਤ ਜ਼ਰੂਰੀ ਨੇ। ਔਰ ਹੁਣ ਸਮਾਜ ਦੇ ਵਿੱਚ ਸਾਰੇ ਲੋਕ ਖੁੱਲ੍ਹ ਕੇ ਧੀਆਂ ਪੁੱਤਰਾਂ ਦਾ ਜਿਹੜਾ ਕੋਈ ਫਰਕ ਸੀਗਾ ਉਹ ਹੁਣ ਨਹੀਂ ਰਿਹਾ। ਧੀਆਂ ਦੀਆਂ ਲੋਹੜੀਆਂ ਲੋਕੀ ਆਮ ਘਰਾਂ ਵਿੱਚ ਵੀ ਔਰ ਸਮਾਜ ਵਿੱਚ ਵੀ ਮਨਾਉਣ ਲੱਗ ਪਏ।
ਬਹੁਤ ਬਹੁਤ ਧੰਨਵਾਦ ਜੀ ਦਾਖਾ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ। ਇਹ ਸਨ ਸਰਦਾਰ ਮਲਕੀਤ ਸਿੰਘ ਜੀ ਦਾਖਾ, ਸਾਬਕਾ ਮੰਤਰੀ ਪੰਜਾਬ।
ਹਾਂਜੀ ਦੋਸਤੋ, ਅੱਜ ਗਿਆਰ੍ਹਵਾਂ ਲੋਹੜੀ ਮੇਲਾ ਧੀਆਂ ਦਾ ਪਿੰਡ ਨੂਰਪੁਰ ਬੇਟ ਵਿਖੇ ਭਾਜੀ ਜਸਵੀਰ ਸਿੰਘ ਜੀ ਬਿੱਟੂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਗਿਆਰਾਂ ਸਾਲ ਹੋ ਗਏ ਇਸ ਮੇਲੇ ਨੂੰ, ਤੇ ਬਹੁਤ ਵੱਡੀ ਰੌਣਕ ਲੱਗੀ। ਬਹੁਤ ਸਾਰੀਆਂ ਬੱਚੀਆਂ ਦਾ ਸਨਮਾਨ ਕੀਤਾ ਗਿਆ, ਅਗਾਂਹ ਵਧੂ ਲੜਕੀਆਂ ਦਾ ਸਨਮਾਨ ਕੀਤਾ ਗਿਆ। ਅੱਜ ਸਾਡੇ ਵਿਚਕਾਰ punjabi ਫਿਲਮਾਂ ਦੀਆਂ ਮਹਾਨ ਹਸਤੀਆਂ ਆਈਆਂ ਸਨ, ਪਰਮਿੰਦਰ ਕੌਰ ਗਿੱਲ ਜੀ, ਤਰਸੇਮ ਪਾਲ ਜੀ ਔਰ ਸੰਜੂ ਸਲੋਕੀ ਜੀ, ਜਿਨ੍ਹਾਂ ਨੂੰ ਤੁਸੀਂ ਅਕਸਰ ਫਿਲਮਾਂ 'ਚ ਦੇਖਦੇ ਹੋ, ਤੇ ਅੱਜ ਉਹਨਾਂ ਨੇ ਆ ਕੇ ਇੱਥੇ ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਦਿੱਤਾ ਬੱਚਿਆਂ ਨੂੰ, ਨਵ ਜੰਮੀਆਂ ਬੱਚਿਆਂ ਨੂੰ, ਤੇ ਸਾਰੇ ਲੋਕਾਂ ਮੁਲਾਕਾਤ ਕੀਤੀ। ਤੇ ਬਹੁਤ ਬਹੁਤ ਸਵਾਗਤ ਤੁਹਾਡਾ ਵੀ ਸਭ ਦਾ, ਕਿਉਂਕਿ ਘਰ ਘਰ, ਪਿੰਡ ਪਿੰਡ ਮੇਲੇ ਲਾਓ, ਬੱਚਿਆਂ ਦੀਆਂ ਲੋਹੜੀਆਂ ਮਨਾਓ, ਤੇ ਸਾਡਾ ਪੰਜਾਬ ਸਦਾ ਹੱਸਦਾ ਵਸਦਾ ਤੇ ਗੁਰਾਂ ਦੇ ਨਾਮ ਤੇ ਵਸਦਾ ਪੰਜਾਬ ਜਿਹੜਾ ਸਦਾ ਚੜ੍ਹਦੀ ਕਲਾ ਦੇ ਵਿੱਚ ਰਵੇ। ਭਾਜੀ ਜਸਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਔਰ ਨੂਰਪੁਰ ਬੇਟ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। Thank you ਜੀ।